ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਰਾਤ ਦੇ 11 ਵੱਜ ਗਏ ਜੀ। ਆਪਾਂ ਪਾ ਰਹੇ ਹਾਂ ਅਚਾਰ ਜੀ ਹਜੇ। ਕੱਲ੍ਹ ਨੂੰ ਆਪਣੇ ਫੇਰ ਚੱਲਣੀ ਹੈ ਮਸ਼ੀਨ, ਤੁਹਾਨੂੰ ਕੱਲ੍ਹ ਨੂੰ ਵੀ ਦਿਖਾਉਂਦੇ ਆ ਜੀ। ਹਾਂਜੀ, ਦੇਖੋ ਜੀ, ਮੱਕੀ ਦਾ ਲੱਗ ਗਿਆ ਜੀ ਹੁਣ ਵੱਢਣ। ਰਾਤ ਨੂੰ ਟਰਾਲੀ ਖੁੱਭਦੀ ਹੈ ਪੂਰੀ। ਦੇਖੋ ਜੀ, ਬਾਕੀ ਹੁਣ ਤੁਸੀਂ ਪਹਿਲਾਂ 4x4 ਕੱਢਿਆ ਜੀ ਆਪਾਂ ਨੇ। ਦੇਖਿਓ ਜੀ ਹੁਣ ਇੱਕ 855, ਇੱਕ ਅਰਜਨ 605। ਪੱਟ ਪੱਟ ਸਿੱਟਦੇ ਨੇ ਜੀ ਟਰਾਲੀਆਂ। ਹਾਂਜੀ, ਦੇਖੋ ਜੀ, 855 ਫੇਰ ਧਸ ਗਿਆ ਜੀ। ਹੁਣ ਦੇਖਿਓ ਜੀ, ਜ਼ੋਰ ਵੱਜਦਾ ਜੀ। ਲੈ ਗਿਆ ਜੀ, ਲੈ ਗਿਆ ਝੋਟਾ। ਦੇਖੋ ਜੀ, ਮਿੱਟੀ ਦੇਖੋ ਜੀ ਤੁਸੀਂ ਕਿੱਥੇ ਜਾਂਦੀ ਹੈ ਜੀ। ਤੜ ਲੱਗ ਗਈ ਜੀ ਮੂਹਰੇ। ਹੁਣ ਤੁਹਾਨੂੰ ਕੱਢਦੇ ਵੀ ਦਿਖਾਉਂਦੇ ਆ ਜੀ ਆਪਾਂ, ਫੁੱਲ ਵੀਡੀਓ ਦਿਖਾਉਣੀ ਆ ਤੁਹਾਨੂੰ। ਹਾਂਜੀ, ਦੇਖੋ ਜੀ, ਹੁਣ ਆਪਾਂ ਫੇਰ ਕੱਢਣ ਲੱਗੇ ਆ ਜੀ, ਮਿੱਟੀ ਮੁੱਟੀ ਹਟਾ ਕੇ। ਚਲੋ ਜੀ, ਦੇਖੋ ਤੁਸੀਂ, ਟਰੈਕਟਰ ਨੂੰ ਤਾਂ ਕੱਲਾ ਹੀ ਘੜੀਸਦਾ ਲਿਆਈ ਜਾਂਦਾ ਜੀ।